ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਅ, ਜਲੰਧਰ ਦਿਹਾਤੀ ਦੇ ਐਸਪੀ ਸਰਬਜੀਤ ਰਾਏ, S P investigation, D S P Inderjit Singh D S P D ਤੇ ਅਗਵਾਈ ਹੇਠ ਸੀਆਈਏ ਸਟਾਫ ਜਲੰਧਰ ਦੇ ਸਬ ਇੰਸਪੈਕਟਰ ਨਿਰਮਲ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਮਹਿਤਪੁਰ ਏਰੀਏ 'ਚ ਇੱਕ ਨਾਕਾਬੰਦੀ ਕੀਤੀ ਗਈ ਹੋਈ ਸੀ। ਇਸ ਨਾਕਾਬੰਦੀ ਤੇ ਇੱਕ ਮੁਖਬਰ ਦੁਆਰਾ ਮੁਖਬਰੀ ਕੀਤੀ ਗਈ ਕਿ ਇੱਕ ਜਿਹੜਾ ਹਰਮੇਸ਼ ਸਿੰਘ ਉਰਫ ਹਮੇਸ਼ੀ, ਪੁੱਤਰ ਗੁਰਲਾਲ ਸਿੰਘ, ਵਾਸੀ ਬੂਟਾ ਪਿੰਡ, ਜ਼ਿਲ੍ਹਾ ਕਪੂਰਥਲਾ, ਜੋ ਪਹਿਲਾਂ ਵੀ ਕਾਫੀ ਮੁਕੱਦਮਿਆਂ 'ਚ ਜੇਲ੍ਹਾਂ 'ਚ ਗਿਆ ਤੇ ਹੁਣ ਜ਼ਮਾਨਤ ਤੇ ਆਇਆ ਹੋਇਆ ਤੇ ਇਸ ਏਰੀਏ 'ਚ ਭਾਰੀ ਮਾਤਰਾ ਵਿੱਚ ਜਿਹੜੀ ਹੈ ਸਮੈਕ ਲੈ ਕੇ ਘੁੰਮ ਰਿਹਾ। ਤੇ ਉਹ ਪੁਲਿਸ ਨੇ ਇਸ ਇਨਫੋਰਮੇਸ਼ਨ ਨੂੰ ਪੁਖਤਾ ਸਮਝਦਿਆਂ ਹੋਇਆਂ ਇਹਦਾ ਗੱਡੀ ਰੋਕਣ ਦਾ ਇਸ਼ਾਰਾ ਕੀਤਾ, ਪਰੰਤੂ ਗੱਡੀ ਉੱਥੋਂ ਦੌੜਾ ਕੇ ਵੱਖ-ਵੱਖ ਪਿੰਡਾਂ 'ਚ ਆਉਂਦਾ ਹੋਇਆ ਸ਼ਾਹਕੋਟ ਏਰੀਏ 'ਚ ਆ ਗਿਆ, ਜਿੱਥੇ ਸਬ ਇੰਸਪੈਕਟਰ ਨਿਰਮਲ ਸਿੰਘ ਸੀਆਈਏ ਜਲੰਧਰ ਦਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ। ਇਹ ਮੌਕਾ ਤੇ ਆਪਣੀ ਗੱਡੀ ਛੱਡ ਕੇ ਦੌੜ ਗਿਆ ਤੇ ਇਹਦੀ ਗੱਡੀ ਸਰਚ ਕਰਨ ਤੇ ਪਚਵੰਜਾ ਗ੍ਰਾਮ ਜਿਹੜੀ ਸਮੈਕ ਬਰਾਮਦ ਕੀਤੀ, ਇੱਕ ਇਹਦਾ ਮੋਬਾਈਲ ਫੋਨ ਜਿਹੜਾ ਵੀਵੋ ਕੰਪਨੀ ਦਾ ਉਹ, ਤੇ ਗੱਡੀ ਸਵਿਫਟ ਕਾਰ ਜਿਹੜੀ ਰੰਗ ਚਿੱਟਾ P B zero ਅੱਠ E C ਉਨੱਤੀ ਸੌ ਨੂੰ ਵੀ ਪੁਲਿਸ ਵੱਲੋਂ ਕਬਜ਼ਾ 'ਚ ਲਿਆ ਗਿਆ। ਇਸ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਅਹ, ਜਿਹੜੀਆਂ ਪਾਰਟੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਜਲੰਧਰ ਦਿਹਾਤੀ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਉਪਰਾਲੇ ਕਰਕੇ ਵੱਡੀਆਂ ਬਰਾਮਦਗੀਆਂ ਕਰ ਰਹੀ ਹੈ ਔਰ ਕ੍ਰਿਮੀਨਲ ਨੂੰ ਜਿਹੜਾ ਬੰਦ ਜਿਹੜਾ ਜੇਲ੍ਹਾਂ 'ਚ ਕਰਾਇਆ ਜਾ ਰਿਹਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਲਈ ਮੁਸਤੈਦ ਹੈਗੀ ਹੈ। Thank you.